ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਪੌਣੇ ਕੁ ਪੰਜ ਹੋ ਗਏ ਤੇ ਚਾਹ ਪੀ ਕੇ ਹਟੇ ਸੀਗੇ ਤੇ ਮੈਂ ਹੁਣ ਭਾਂਡੇ ਧੋ ਲਵਾਂ ਦੁਪਹਿਰ ਦੇ ਰੋਟੀ ਵਾਲੇ ਤਾਂ ਚਾਹ ਵਾਲੇ ਆਪਣੇ, ਤੇ ਫਿਰ ਦੇਖਦੇ ਹਾਂ ਦਾਲ ਸਬਜ਼ੀ ਕੀ ਬਣਾਉਣੀ ਆ। ਤੇ ਕੱਪੜੇ ਵਗੈਰਾ ਲਾ ਕੇ ਰੱਖਦੇ ਆ, ਕੱਪੜੇ ਲਾਏ ਨਹੀਂ ਹੈਗੇ ਧੋਤੇ। ਤੇ ਨਿਆਣੇ ਬਾਹਰ ਖੇਡਣ ਲੱਗੇ ਆ ਤੇ ਆਪਾਂ ਭਾਂਡੇ ਧੋ ਲਈਏ ਚਾਹ ਵਾਲੇ, ਤੇ ਦੇਖਦੇ ਆ ਕਿ ਦਾਲ ਦੂਲ ਕੋਈ ਧਰਦੇ ਆ ਅੱਜ। ਹਾਂਜੀ, ਭਾਂਡੇ ਧੋ ਲਏ ਜੀ। ਤੇ ਗਰਮੀ ਇੰਨੀ ਜ਼ਿਆਦਾ ਨਾ, ਥੋੜਾ ਟਾਈਮ ਬਸ ਰਸੋਈ 'ਚ ਕੰਮ ਕਰਕੇ ਨਾਲ ਹੀ ਗਰਮੀ ਨਾਲ ਇੱਦਾਂ ਭਿੱਜ ਜੀਦਾ ਨਾ। ਸਿਰਫ ਮੈਨੂੰ ਪੰਜ ਦਸ ਮਿੰਟ, ਪੰਜ ਕੁ ਮਿੰਟ ਲੱਗੇ ਸਾਰੇ ਭਾਂਡੇ ਧੋਣ ਨੂੰ, ਤੇ ਗਰਮੀ ਦੇਖੋ ਕਿੱਦਾਂ ਹੋ ਗਈ ਆ। ਤੇ ਬਾਕੀ ਮੈਂ ਆਹ ਲੈ ਲਿਆ ਆ ਜੀ ਸਟੈਂਡ ਟਰਾਈਪੋਡ। ਇਹ ਉਮਰ ਕੱਪੜੇ ਬਦਲ ਕੇ ਗਿਆ ਆ, ਗਿੱਲੇ ਕਰਕੇ ਮਿੱਟੀ ਨਾਲ ਲਬੇੜ ਕੇ ਲਿਆ ਸੀ। ਇਹ ਆਪਾਂ ਲੈ ਲਿਆ ਜੀ। ਤੇ ਇਹ ਪੂਰਾ ਖੋਲਿਆ ਆ, ਹੁਣ ਥੋੜਾ ਜਿਹਾ ਹੋਰ ਉੱਪਰ ਜਾ ਸਕਦਾ ਆ। ਤੇ Flipkart ਤੋਂ ਆਪਾਂ ਇਹ ਲਿਆ ਆ। ਤੇ ਇੱਥੋਂ ਇਹਦੇ ਆਹ ਜਿਹੜੇ ਆ ਇਹਨੂੰ ਖੋਲ ਕੇ ਤੇ ਇਹ ਬੰਦ ਹੋ ਜਾਂਦਾ ਆ। ਮਤਲਬ ਛੋਟਾ ਕਰ ਸਕਦੇ ਆ, ਵੱਡਾ ਵੀ ਕਰ ਸਕਦੇ ਆ। ਇੱਦਾਂ ਇੰਨਾ ਕੁ ਹੋ ਗਿਆ ਇਹ, ਹੋਰ ਵੀ ਆਪਾਂ ਛੋਟਾ ਕਰ ਸਕਦੇ ਆ ਵਾਲੇ ਤੋਂ। ਪੂਰਾ ਛੋਟਾ ਹੋ ਗਿਆ ਵਾ।
ਤੇ ਇਹਨੂੰ ਵੀ ਇਹ ਵੀ ਬੰਦ ਹੋ ਜਾਂਦਾ ਆ ਜੀ ਇੱਥੋਂ ਖੋਲ ਕੇ। ਜ਼ਿਆਦਾ ਹੀ ਟਾਈਟ ਜਿਹਾ ਲਗਾਤਾ ਸਮਰ ਦੇ ਪਾਪਾ ਨੇ। ਇਹ ਮੈਂ ਕੱਲ੍ਹ ਦਾ ਹੀ ਰਾਤੇ ਦਾ ਖੋਲ ਕੇ ਸਵੇਰ ਦਾ ਇੱਦਾਂ ਹੀ ਰੱਖਿਆ ਸੀਗਾ, ਇੱਦਾਂ ਛੋਟਾ ਕਰਕੇ, ਤੇ ਉਹ ਬੰਦ ਕਰਕੇ ਮੈਂ ਰੱਖਿਆ ਨਹੀਂ। ਤੇ ਇਹ ਵੀ ਬੰਦ ਹੋ ਜਾਂਦਾ ਆ। ਕਰਕੇ ਦਿਖਾਉਂਦੀ ਤੁਹਾਨੂੰ। ਆਹ ਲਓ ਜੀ, ਇਹ ਬੰਦ ਹੋ ਗਿਆ ਇੱਦਾਂ। ਇਹਦੀ ਮੈਨੂੰ ਬਹੁਤ ਜ਼ਿਆਦਾ ਲੋੜ ਸੀਗੀ ਤੇ ਅਸੀਂ ਨਾ ਘਰੇ ਹੀ ਬਣਾਇਆ ਸੀ, ਸਮਰ ਦੇ ਪਾਪਾ ਨੇ ਮੈਨੂੰ ਬਣਾ ਕੇ ਦਿੱਤਾ ਸੀਗਾ ਘਰ ਹੀ, ਤੇ ਉਹਦੇ ਨਾਲ ਮੈਂ ਕੰਮ ਸਾਰਦੀ ਸੀਗੀ ਆਪਣਾ। ਤੇ ਉਹ ਨਾ ਥੋੜ੍ਹਾ ਛੋਟਾ ਸੀਗਾ ਤੇ ਨਾ ਆਪਾਂ ਉਹਨੂੰ ਵੱਡਾ ਕਰ ਸਕਦੇ ਸੀ, ਨਾ ਜ਼ਿਆਦਾ ਛੋਟਾ ਕਰ ਸਕਦੇ ਸੀ, ਜਿੰਨਾ ਕੁ ਆਪਾਂ ਬਣਾਇਆ ਉਨਾ ਕੁ ਹੀ ਰਹਿਣਾ ਸੀਗਾ। ਉਹ ਫਿਰ ਮੈਂ ਕਦੀ ਕਿਤੇ ਰੱਖ, ਕਦੀ ਕਿਤੇ ਟਿਕਾ, ਹੈ ਨਾ। ਤੇ ਇੱਕ ਉਹ ਹੈ ਨਾ ਇੱਧਰ ਉੱਧਰ ਡਿੱਗਣ ਦਾ ਬਹੁਤ ਡਰ ਸੀਗਾ। ਤੇ ਪਹਿਲਾਂ ਇੱਕ ਬਣਾਇਆ ਸੀ, ਉਹਦੇ ਵਿੱਚ ਵੀ ਹੈ ਨਾ ਮੇਰਾ ਆਈਫੋਨ ਸੀ ਮੇਰੇ ਕੋਲ, ਤੇ ਉਹ ਜਿਹੜਾ ਖਰਾਬ ਹੋ ਗਿਆ ਮੇਰਾ ਫੋਨ, ਉਹ ਸੀਗਾ, ਉਹ ਕਿੰਨੀ ਵਾਰ ਡਿੱਗਿਆ ਉਹਦੇ ਵਿੱਚ, ਤੇ ਤਾਂ ਕਰਕੇ ਫਿਰ ਮੈਨੂੰ ਇਹਦੀ ਲੋੜ ਸੀਗੀ। ਸਮਰ ਦੇ ਪਾਪਾ ਨੇ ਫਿਰ ਮੰਗਾ ਕੇ ਦੇ ਦਿੱਤਾ ਸੀ। ਤੇ ਹੁਣ ਚਲੋ ਆਪਣੇ ਤੋਂ ਕੋਲ ਤੋਲ ਆਪਣੇ ਕੋਲ ਮਾਈਕ ਵੀ ਹੋ ਗਿਆ ਆ ਤੇ ਵੀ ਸਟੈਂਡ ਵੀ ਆਪਣੇ ਤੋਂ ਆ ਗਿਆ ਆ। ਬਸ ਹੁਣ ਵੀ ਮਤਲਬ ਮੈਨੂੰ ਜਿਹੜੀ ਚੀਜ਼ ਦੀਆਂ ਜ਼ਿਆਦਾ ਲੋੜ ਸੀਗੀ ਹੈ ਨਾ, ਤੇ ਉਹ ਆਪਾਂ ਪੂਰੀਆਂ ਕਰ ਲਈਆਂ। ਤੇ ਇਹ ਆਪਾਂ Flipkart ਤੋਂ ਸ਼ੋਪਿੰਗ ਕੀਤੀ ਹੈ ਜੀ, ਤੇ Flipkart ਤੋਂ ਮੰਗਵਾਇਆ ਸੀਗਾ ਸਮਰ ਦੇ ਪਾਪਾ ਨੇ, ਤੇ ਵਧੀਆ ਰੇਟ 'ਚ ਮਿਲ ਗਿਆ। ਤੇ ਨਾ ਮਤਲਬ ਵਧੀਆ ਆਵੇ ਹੈ ਨਾ, ਵੀ ਉਹ ਸਟੈਂਡ ਹੀ ਆ ਇਹ, ਆਪਾਂ ਤਾਂ ਇੱਕ ਫੋਨ ਹੀ ਵਿੱਚ ਟਿਕਾਉਣਾ ਹੁੰਦਾ ਨਾ, ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ ਹੈਗੀ ਹੈ ਨਾ। ਤੇ ਮਹਿੰਗੇ ਵੀ ਕਾਫੀ ਆ, ਬਾਰਾਂ ਬਾਰਾਂ ਸੌ ਦੇ, ਦੋ ਦੋ ਹਜ਼ਾਰ ਦੇ, ਤਿੰਨ ਤਿੰਨ ਹਜ਼ਾਰ ਦੇ, ਕਾਫੀ ਜ਼ਿਆਦਾ ਮਹਿੰਗੇ ਵੀ ਆਉਂਦੇ ਆ ਵਧੀਆ 'ਚ ਜਿਹੜੇ ਜ਼ਿਆਦੇ 'ਚ ਆ। ਤੇ ਪਰ ਆਪਾਂ ਇਹੀ ਲੈ ਲਿਆ ਕਿਉਂਕਿ ਸਾਨੂੰ ਹੈ ਨਾ ਥੋੜ੍ਹੀ ਬਹੁਤੀ ਮੈਨੂੰ ਲੋੜ ਪੈਂਦੀ ਸੀਗੀ, ਜ਼ਿਆਦਾਤਰ ਮੈਂ ਇੱਦਾਂ ਬਣਾ ਲੈਂਦੀ ਸੀ। ਤੇ ਜਦੋਂ ਆਪਾਂ ਕੰਮ ਕਾਰ ਕਰਦੇ ਸੀ ਉਦੋਂ ਹੀ ਫਿਰ ਇਹ ਹੁਣ ਕਾਫੀ ਜ਼ਿਆਦਾ ਵੱਡਾ ਹੋ ਜਾਂਦਾ ਆ, ਪਤਾ ਨਹੀਂ ਕਿੰਨੇ ਉਹ ਹੋ ਜਾਂਦਾ ਉੱਪਰ ਨੂੰ ਇਹ, ਤੇ ਵਧੀਆ ਆ। ਬਾਕੀ ਚਲੋ ਜੀ, ਮੈਂ ਹੁਣ ਕੱਪੜੇ ਵਗੈਰਾ ਲਾ ਲਵਾਂ ਤੇ ਲਾ ਕੇ ਰੱਖ ਲਈਏ, ਤੇ ਫਿਰ ਦੇਖਦੇ ਹਾਂ ਕੋਈ ਦਾਲ ਦੂਲ ਧਰਦੇ ਹਾਂ।
ਕੱਲ ਪੰਜਾਬ ਦੇ ਕਿਹੜਾ ਕੰਮ ਕਰਦੇ? ਸੂਟ ਸੀ ਦੂੰਗਾ।
ਕਦੋਂ ਤੱਕ ਕਦੋਂ ਤੱਕ
ਹੈਂ? ਦਸ ਤਰੀਕ ਨੂੰ ਚਾਹੀਦਾ ਆਪਾਂ ਨੂੰ। ਅਹ, ਮੈਂ ਕਿਹਾ ਹਾਏ ਇੱਧਰ ਕੱਲੀ ਮੈਂ ਹੀ ਮਨੂ ਦੀਦੀ ਨੇ ਵੀ ਰੱਖਣਾ ਰੱਖਣਾ ਉਹਨੇ ਵੀ ਸਿਹਤ ਠੀਕ ਨਹੀਂ।
ਠੀਕ ਹੈ ਰੱਖਣਾ ਹੈ। ਮੈਂ ਕਿਹਾ ਜੇ ਠੀਕ ਹੋਈ ਮੈਂ ਐਵੇਂ ਮੂੰਹੋਂ ਕੱਢ ਲਈਏ ਪਹਿਲਾਂ ਹੀ।
ਮੈਂ ਵੀ ਅਹ, ਮੈਂ ਅੱਗੇ ਦੋ ਛੱਡ ਦਿੱਤੇ ਸੀ।
ਚੱਲ ਉਹ ਤਾਂ ਨਿਆਣਿਆਂ ਕਰਕੇ ਹੀ ਨਹੀਂ ਹੁੰਦਾ।
ਹਾਂ, ਕਹਿੰਦੇ ਫਿਰ ਛੱਡਿਆ ਉਹ ਹੁੰਦਾ ਨਹੀਂ। ਮੈਂ
ਨਹੀਂ ਗੱਲ ਸੁਣ, ਆਪਣੇ ਸ਼ੌਂਕ ਨੂੰ ਬੰਦਾ ਹੁੰਦਾ।
ਹਾਂ, ਮੈਂ ਕਿਹਾ ਮੈਂ ਰੱਖਣਾ, ਮੈਂ ਸੂਟ, ਮੈਂ ਕਿਹਾ ਡਾਕਟਰ ਨੂੰ ਪੁੱਛੂੰਗੀ, ਡਾਕਟਰ ਲਾ ਕੇ ਸਿਖਾਉ
ਹਾਂ। ਸਮਾਨ ਵੀ ਮੈਂ ਇੱਕ ਦੇਣਾ ਆ, ਉਹ ਲਾਈਨਿੰਗ ਕਰਕੇ ਉਹ ਰਹਿ ਹੀ ਜਾਂਦਾ ਆ, ਤੇ ਹੁਣ ਉਹ ਲਾਈਨਿੰਗ ਲਿਆਂਦੀ ਹੈਗੀ ਆ, ਚਿੱਟੀ ਮਿਲੀ ਆ, ਉਹਨੂੰ ਰੰਗਾਉਣਾ ਪੈਣਾ ਜਿੱਦਾਂ।
ਪਾਈ ਦਾ ਤੇਰਾ ਏਦਾਂ ਦੀ।
ਉਹ ਚੁੰਨੀਆਂ ਜੀ ਵਰਗੀ ਨੀ ਹੁੰਦੀਆਂ ਲਾਈਨਿੰਗਾਂ ਮਸ਼ੀਨ ਦੀਆਂ, ਉਹ ਲੱਗਣੀ ਸੀ ਉਹਨੂੰ ਜਿੱਦੇ ਆਇਆ ਸੀਗਾ, ਤੇ ਮੈਂ ਤਾਂ ਕਰਕੇ ਉਹ ਕਰ ਲਿਆ। ਚੱਲ ਦੇ ਦਿਓ, ਕੋਈ ਨੀ।
ਸੀਲਾ ਕੋਈ ਨਾ ਤੂੰ ਸੀ ਦੇ ਸੀਲਾ। ਮੈਂ ਵੀ ਲਾਈਨਿੰਗ ਲਾਈਨਿੰਗ ਲਗਵਾ ਕੇ ਪਾਈਪਿੰਗ ਚੜਾ ਕੇ ਗਲੇ ਤੇ ਪਾਈਪਿੰਗ ਚੜਾ ਕੇ ਵਧੀਆ ਜਿਹਾ ਸੀ।
ਤੇ ਉਹ ਤੁਸੀਂ ਲਾਈਨਿੰਗ ਲਾਉਣੀ ਆ? ਹਾਂ, ਮੈਂ ਕਿਹਾ ਵੀ ਹਜੇ ਮੇਰੇ ਤੋਂ ਲਾਈਨਿੰਗ ਹੈ ਨਹੀਂ, ਜਾਂ ਫਿਰ ਜੇ ਦੇਣਾ ਮੈਂ ਦੇ ਦੇ, ਫਿਰ ਮੈਂ ਸਲਵਾਰ ਸਲਵੂਰ ਵੀ ਸੀ ਲੂੰਗੀ, ਤੁਹਾਡਾ ਸੀ ਲੂੰਗੀ।
ਕੋਈ ਮੈਂ ਵੀ ਲਾਈਨਿੰਗ ਲਿਆ ਕੇ ਦਊਂਗੀ ਤੈਨੂੰ ਹੁਣ।
ਹੁਣ ਉਹ ਮੈਂ ਦੇਣਾ ਮੈਂ।
ਮੈਂ ਤਿੰਨ ਤਰੀਕ ਨੂੰ ਜਾ- ਦੋ ਤਰੀਕ ਨੂੰ ਜਾਣਾ ਸੀ ਸ਼ਹਿਰ।
ਹਾਂ ਹਾਂ, ਵੀ ਮੈਂ ਵੀ ਆਪਣਾ ਵੀ ਸੀਣਾ, ਫਿਰ ਤਾਂ ਮੈਂ ਕਹਿੰਦੀ ਸੀ ਨਾ ਵੀ ਉਹ ਹੈਗਾ ਸੀਗਾ ਮੇਰੇ ਤੋਂ, ਮੰਮੀ ਨੇ ਦਿੱਤਾ ਸੀ ਮੈਨੂੰ ਰੱਖੜੀਆਂ ਦਾ।
ਲਿਆ ਨਾ ਮੈਂ ਵੀ ਮੇਰੇ ਤੋਂ ਵੀ ਹੈਗਾ ਸੀ, ਮੈਨੂੰ ਤੇਰਾ ਭਾਈ ਕਹਿੰਦਾ ਸੀ ਆ ਲਿਆ।
ਹਾਂ
ਮੈਂ ਕਿਹਾ ਛੱਡ ਪਰੇ, ਦੋ ਤਿੰਨ ਤਰੀਕ ਨੂੰ ਦੇ ਚੜਾਈਆ ਕਰਨਾ ਉਹ ਵੀ ਚੱਲ ਖਰਾਬ ਹੋਰ ਕੋਈ ਚੀਜ਼ ਆ ਜਾਂਦੀ ਤੇ ਯਾਰ।
ਹਾਂ। ਨਹੀਂ, ਮੇਰਾ ਵਧੀਆ ਹੀ ਸੀਗਾ ਸ਼ੀਸ਼ਿਆਂ ਵਾਲਾ ਉਹ ਤੇ ਨਾਲੇ ਦੀਦੀ ਕੱਲ ਪਰਸੋਂ ਦੀਦੀ ਵੀ ਮਿਲਿਆ ਸੀ, ਸੋਨੇ ਵੀ ਵਧੀਆ ਆ, ਉਹ ਦੇ ਲਈ ਤੇ ਮੰਮੀ ਸੀ ਮੰਮੀ ਸੀ ਲੈਣੀ ਆ। ਮੰਮੀ ਨਾਲ ਦੋ ਪਤਾ ਨਹੀਂ।
ਮੈਂ ਕਿਹਾ ਲੋਕ ਮੈਂ ਵੀ ਦਾਲਾਂ ਕਚਹਿਰੇ ਪਿਆਜ਼ ਚੀਰ ਕੇ ਹਟੇ ਆਲੂ ਮੈਂ ਜਾਣਾ ਦੋ ਤਿੰਨ ਤਰੀਕ ਤੱਕ ਤੈਨੂੰ ਦੇ ਦੂੰਗੀ, ਠੀਕ ਆ?
ਆਹੋ, ਲੈ ਆਇਓ ਕੋਈ ਨੀ।
ਸਮਾਨ ਸਮੂਨ ਚੱਕ ਲਵਾਂ ਫਿਰ ਮੈਂ ਪਹਿਲਾਂ ਹੀ ਕਰਕੇ।
ਤੇ ਉੱਧਰ ਕਿੱਧਰ ਰੱਖਣਾ ਫਿਰ?
ਅਨੀਤਾ ਦੀਦੀ ਨੇ ਚੈੱਕ ਨਹੀਂ ਦਿੱਤਾ ਸੀ।
ਸੀਸਾ ਫੜ ਆਪਣਾ ਬੈਡ, ਆਹ ਫੜ ਆਪਣਾ, ਆ ਮੇਰਾ। ਮੋੜੋ ਸਟੈਂਡ ਸਟੈਂਡ ਪਿਆ ਆਪਣਾ ਵੀ ਹੈ।
ਜੇ ਸਟੈਂਡ ਰਹਿ ਗਿਆ, ਮੇਰਾ ਫੋਨ ਡਿੱਗ ਜਾਣਾ।
Bye bye.
Bye bye. ਮੈਂ ਜਾਵਾਂ। Bye bye.
ਓਏ ਇੱਧਰ ਆ ਜਾਓ, ਪਰੇ ਹੋ ਜਾਓ ਤੁਸੀਂ,
Bye bye.
ਪਰੇ ਹੋ ਜਾਓ ਫੋਨ ਤੋਂ ਉੱਧਰ।
Bye bye.
Bye bye.
ਇੱਥੇ ਇੱਥੇ ਖੜ ਕੇ ਕਰੋ ਕਰਨੀ ਤਾਂ ਬਾਏ।
Bye bye.
ਇੱਥੇ ਆਉਣਾ ਤੁਸੀਂ ਵਿੱਚ ਇੱਥੇ।
ਚਲੋ ਚਲੋ।
ਤੂੰ ਘਰੇ ਪਾ ਲਿਆ ਸੂਟ? ਕਮਰ ਤੋਂ ਵੀ
Bye bye.
ਇਹ ਆ ਕਲਰ, ਪਰ ਇਹਦੇ ਵੱਡਾ ਹੈ।
ਇਹ ਵੱਡਾ।
Bye bye. Bye bye.
ਓਏ, ਐਦਾਂ ਹੁੰਦਾ। Bye bye.
Bye bye.
Bye bye.
ਇਹਨਾਂ ਤਾਂ ਹੋ ਗਏ।
Good bye.
ਕਹਿੰਦੇ ਪਾਚੇ ਵੜੇ ਬੱਟੂ ਠਾਠਾ। Bye bye. ਉੱਥੇ ਖੜਾ ਹੋ ਕੇ ਕਰੋ ਬਾਏ ਬਾਏ।
ਓਏ ਇੱਧਰ ਆ ਜਾ ਸਮਰ, ਫੋਨ ਡੇਗ ਜਾਣਾ, ਇੱਧਰ ਆ ਜਾ।
ਬਾਏ ਖੜੇ ਹੋ ਕੇ ਬਾਏ ਬਾਏ ਕਰੋ, ਬਾਏ ਬਾਏ।
ਕੀ ਟੁੱਟ ਗਈ?
ਹਾਂ ਵੇ ਤੋੜਤੀ।
ਸਾਰੀ ਵੀਡੀਓ ਖਰਾਬ ਕਰੀ ਜਾਂਦੇ ਆ।
ਆ ਵੇ ਤੋੜਤੀ ਲੈ ਮੈਂ ਤੋੜਾ।
ਹਾਂਜੀ ਜੀ, ਟਾਈਮ ਛੇ ਵੱਜ ਗਏ ਆ ਤੇ ਦਾਲ ਆਪਣੀ ਬਣ ਗਈ, ਤੜਕਾ ਲਾਉਣਾ। ਮੰਮੀ ਦਾ ਫੋਨ ਆ ਗਿਆ ਸੀਗਾ, ਉਹ ਗੱਲ ਗੁੱਲ ਕਰਨ ਲੱਗ ਪਈ, ਫੇਰ ਮੈਂ ਗੈਸ ਬੰਦ ਹੀ ਕਰ ਗਈ। ਤੇ ਹੁਣ ਆਪਾਂ ਤੜਕਾ ਲਾਉਂਦੇ ਆ ਤੇ ਤੜਕਾ ਲਾ ਕੇ ਤਾਂ ਫਿਰ ਰੋਟੀ ਬਣਾਉਂਦੇ ਆ। ਦਾਲ ਬਣਾਈ ਆ ਜੀ ਆਪਾਂ ਮੋਠਾਂ ਛੋਲਿਆਂ ਦੀ, ਤੇ ਘਰੇ ਪਈ ਸੀਗੀ, ਲਿਆਂਦੀਆਂ ਸੀ ਥੋੜ੍ਹੀਆਂ ਜਿਹੀਆਂ ਦਾਲਾਂ ਜਿਹੀਆਂ, ਤੇ ਮੋਠਾਂ ਦੀ ਪਈ ਸੀ, ਛੋਲਿਆਂ ਦੀ ਵੀ, ਤੇ ਉਹ ਹੁਣ ਆਪਾਂ ਬਣਾ ਲਈ ਆ। ਤੇ ਤੜਕਾ ਲਾ ਕੇ ਤਾਂ ਫਿਰ ਰੋਟੀ ਰੂਟੀ ਬਣਾਉਂਦੇ ਆ। ਹਨੇਰਾ ਜਿਹਾ ਹੋਣ ਵਾਲਾ ਹੋ ਗਿਆ, ਛੇ ਵੱਜ ਗਏ ਆ। ਤੇ ਸਮਰ ਦੇ ਪਾਪਾ ਦੇਖੋ ਕਦੋਂ ਤੱਕ ਆਉਂਦੇ ਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।